ਕੀ ਗੱਲ ਮੰਮੀ ਜੀ, ਤੁਸੀਂ ਪਹਿਲਾਂ ਵੀ ਮੈਨੂੰ ਇੱਕ ਵਾਰ ਸੂਟ ਆਈ ਚੁਕਾ ਤੇ, ਹੁਣ ਫਿਰ ਫੇਰ ਤੁਸੀਂ ਮੈਨੂੰ ਇਹ ਸੂਟ ਚੁਕਾਈ ਜਾਂਦੇ।
ਬਾਹਲੀਆਂ ਗੱਲਾਂ ਜੀਆਂ ਨਾ ਕਰ, ਤੂੰ ਫਟਾਫਟ ਲੈ ਜਾ ਉਹਨੂੰ ਚੱਕ ਕੇ।
ਮੰਮੀ, ਦੀਦੀ ਕਿੱਧਰ ਚਲੇ ਗਏ? ਤੁਸੀਂ ਤਾਂ ਕਹਿੰਦੇ ਸੀ ਹੁਣੀ ਦੀਦੀ ਆਏ ਨੇਗੇ। ਸੂਟ ਕਿੱਧਰ ਗਏ? ਨਾਲ ਇੱਥੇ ਸੂਟ ਪਏ ਸੀ ਮੰਮੀ ਜੀ, ਜਿਹੜੇ ਮੈਂ ਹੁਣੀ ਲੈ ਕੇ ਆਈ ਸੀ।
ਤੇਰੀ ਦੀਦੀ ਤਾਂ ਚਲੀ ਗਈ, ਉਹਨੂੰ ਸੂਟ ਪਸੰਦ ਆ ਗਏ ਸੀ, ਉਹਨੂੰ ਉਹਦੇ ਤੇ।
ਸੂਟ ਤਾਂ ਤੁਸੀਂ ਚੁਕਾਤੇ, ਪਤਾ ਮੇਰੀ ਮਾਂ ਨੇ ਕਿੰਨੇ ਮੈਨੂੰ ਚਾਅ ਨਾਲ ਦਿੱਤੇ ਸੀ ਸੂਟ, ਤੇ ਫਿਰ ਸੂਟ ਦਿੱਤੇ ਸੀ, ਆ ਵੀ ਚੁਕਾ ਦਿੰਦੇ, ਆ ਰੱਖਣ ਦੀ ਕੀ ਲੋੜ ਸੀਗੀ? ਆ ਵੀ ਉਹਨੂੰ ਹੀ ਦੇ ਦਿੰਦੇ ਤੁਸੀਂ। ਇਹਨੇ ਚਾਅ ਨਾਲ ਦਿੱਤੇ ਸੀ ਮੇਰੀ ਮੰਮੀ ਨੇ ਉਹ ਸੂਟ ਮੈਨੂੰ, ਜਿਹੜੇ ਤੁਸੀਂ ਦੀਦੀ ਨੂੰ ਚੁਕਾਤੇ।
ਰੋਮੀ ਰੋਂਦੀ ਆਉਂਦੀ ਐ।
ਮੰਮੀ ਜੀ।
ਕੀ ਹੋ ਗਿਆ ਰੋਮੀ? ਤੂੰ ਹੁਣ ਤਾਂ ਗਈ ਸੀਗੀ, ਹੁਣ ਰੋਂਦੀ ਆਉਣੀ ਐ।
ਕੀ ਦੱਸਾਂ ਮੰਮੀ ਜੀ, ਜਦੋਂ ਮੈਂ ਸੂਟ ਲੈ ਕੇ ਘਰ ਗਈ ਤਾਂ ਉੱਥੇ ਮੇਰੀ ਨਣਦ ਬੈਠੀ ਸੀ। ਮੇਰੀ ਸੱਸ ਨੇ ਮੇਰੀ ਨਣਦ ਨੂੰ ਉਹੀ ਸੂਟ ਚੁਕਾ ਤੇ।
ਉਹਦੀ ਇੰਨੀ ਹਿੰਮਤ, ਉਹਨੇ ਆ ਮੇਰੀ ਧੀ ਦੇ ਸੂਟ ਚੱਕ ਕੇ ਆਪਦੀ ਧੀ ਨੂੰ ਚੁਕਾਤੇ। ਉਹਦੇ 'ਚ ਇੰਨੀ ਗੁੰਜਾਇਸ਼ ਨਹੀਂ ਹੈਗੀ ਵੀ ਆਪਦੀ ਧੀ ਨੂੰ ਨਵੇਂ ਲੈ ਕੇ ਦੇ ਦੇਵੇ। ਮੈਂ ਤੈਨੂੰ ਇੰਨੇ ਚਾਅ ਨਾਲ ਇਹ ਸੂਟ ਦਿੱਤੇ ਸੀ। ਚੱਲ ਉੱਠ, ਰੋ ਨਾ, ਚੱਲ ਹੁਣੀ ਤੇਰੇ ਸਹੁਰੇ ਚੱਲਦੇ ਆਂ, ਤੇਰੀ ਸੱਸ ਨੂੰ ਹੁਣੀ ਕਹਿਣੀ ਆ ਮੈਂ।
ਰੁਕੋ ਰੁਕੋ ਮੰਮੀ, ਬੈਠੋ।
ਕੀ ਹੋ ਗਿਆ? ਤੇ ਮੈਨੂੰ ਰੋਕਿਆ ਕਿਉਂ? ਜਾਣਾ ਨਹੀਂ?
ਕਿਉਂ ਮੰਮੀ ਜੀ, ਤੁਹਾਨੂੰ ਬੜਾ ਦੁੱਖ ਲੱਗਿਆ ਵੀ ਮੇਰੀ ਸੱਸ ਨੇ ਮੇਰੀ ਨਣਦ ਨੂੰ ਸੂਟ ਚੁਕਾ ਤੇ ਤੁਹਾਡੇ ਦਿੱਤੇ ਹੋਏ, ਤਾਂ ਫਿਰ ਭਾਬੀ ਨੂੰ ਕਿੰਨਾ ਦੁੱਖ ਲੱਗਿਆ ਹੋਣਾ ਵੀ ਤੁਸੀਂ ਉਹਦੀ ਮਾਂ ਦੇ ਦਿੱਤੇ ਹੋਏ ਸੂਟ ਮੈਨੂੰ ਦਿੱਤੇ। ਉਹਦੀ ਮਾਂ ਨੇ ਵੀ ਬੜੇ ਚਾਅ ਨਾਲ ਦਿੱਤੇ ਹੋਣਗੇ ਸੂਟ। ਉਹਦੀ ਮਾਂ ਨੇ ਵੀ ਸੋਚਿਆ ਹੋਊਗਾ ਵੀ ਮੇਰੀ ਧੀ ਪਾ ਲੂਗੀ ਇਹ ਸੂਟ ਸਵਾ ਕੇ। ਅੱਗੇ ਵੀ ਤੁਸੀਂ ਕਿੰਨੀ ਵਾਰ ਮੈਨੂੰ ਉਹ ਉਹਦੇ ਪੇਕਿਆਂ ਤੋਂ ਆਈਆਂ ਹੋਈਆਂ ਚੀਜ਼ਾਂ ਚੁਕਾਈਆਂ ਨੇ। ਉਹਦਾ ਜੀ ਨਹੀਂ ਕਰਦਾ ਹੈਗਾ ਵੀ ਆਪਦੇ ਪੇਕਿਆਂ ਤੋਂ ਆਈ ਹੋਈ ਚੀਜ਼ ਉਹ ਪਾ ਕੇ ਹੰਢਾਵੇ। ਮੰਮੀ ਜੀ, ਇਹ ਤੁਹਾਡੀ ਸੋਚ ਬਹੁਤ ਗਲਤ ਆ। ਜੇ ਮੈਂ ਤੁਹਾਡੀ ਧੀ ਆ ਤਾਂ ਉਹ ਵੀ ਕਿਸੇ ਦੀ ਧੀ ਆ। ਤੁਹਾਨੂੰ ਐਦਾਂ ਨਹੀਂ ਕਰਨਾ ਚਾਹੀਦਾ।
ਮੰਮੀ, ਜਿਹੜੀ ਗੱਲ ਤੂੰ ਕਹੀ ਹੈ ਸਹੀ ਕਹੀ ਹੈ, ਮੈਂ ਧਿਆਨ ਰੱਖੂੰਗੀ, ਐਦਾਂ ਮੈਂ ਦੁਬਾਰੇ ਨਹੀਂ ਕਰਦੀ।
ਬਹੁਤ ਚੰਗੀ ਗੱਲ ਆ ਮੰਮੀ ਜੀ ਇਹ।